ਮਾਛੀਵਾੜਾ ਸਾਹਿਬ ਵਿੱਚ ਇੱਕ juice ਦੀ ਰੇਹੜੀ ਲਾਉਣ ਵਾਲੇ ਨੂੰ ਰੰਗੇ ਹੱਥੀਂ ਕਾਬੂ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਆਖਿਰ ਇਹ ਮਾਮਲਾ ਹੈ ਕੀ ਹੈ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ। ਮਾਛੀਵਾੜਾ ਸਾਹਿਬ ਵਿੱਚ ਇੱਕ ਰੇਹੜੀ ਤੇ ਫਲਾਂ ਨੂੰ ਵੇਚਣ ਵਾਲੇ, ਜੋ ਕਿ ਰੇਹੜੀ ਤੇ ਫਲਾਂ ਦਾ juice ਕੱਢ ਕੇ ਵੇਚਣ ਵਾਲੇ ਨੂੰ ਤਾਜ਼ੇ juice ਵਿੱਚ ਮਿਲਾਵਟ ਕਰਦੇ ਹੋਏ ਪੁਲਿਸ ਨੇ ਉਸ ਨੂੰ ਰੰਗੇ ਹੱਥੀਂ ਫੜਿਆ। ਇਸ ਦੀ ਜਾਣਕਾਰੀ ਦਿੰਦੇ ਹੋਏ ਡਿਊਟੀ ਤੇ ਤਾਇਨਾਤ ਪੁਲਿਸ ਅਧਿਕਾਰੀ ਗੁਰਮੀਤ ਸਿੰਘ ਨੇ ਦੱਸਿਆ ਕਿ ਉਕਤ ਵਿਅਕਤੀ ਲਗਾਤਾਰ ਆਉਣ ਵਾਲੇ ਗ੍ਰਾਹਕਾਂ ਨੂੰ ਕਿੰਨੂਆਂ ਦੇ juice ਵਿੱਚ ਮਿਲਾਵਟ ਕਰਕੇ juice ਪਿਲਾ ਰਿਹਾ ਸੀ, ਜਿਸ ਤੋਂ ਬਾਅਦ ਸਿਹਤ ਅਧਿਕਾਰੀਆਂ ਦੀ ਟੀਮ ਨੂੰ ਬੁਲਾਇਆ ਗਿਆ, ਉਸ ਦੇ ਸੈਂਪਲ ਲਏ ਗਏ, ਜਿਸ ਵਿੱਚ ਉਸ ਵੱਲੋਂ juice ਵਿੱਚ ਰੰਗ ਦੀ ਮਿਲਾਵਟ ਪਾਈ ਗਈ ਹੈ। ਇਸ ਮੌਕੇ ਤੇ ਪੁੱਜੇ ਸਿਹਤ ਵਿਭਾਗ ਦੇ ਅਧਿਕਾਰੀ ਰਛਪਾਲ ਸਿੰਘ ਨੇ ਦੱਸਿਆ ਹੈ ਕਿ ਇਹ ਵਰਤਿਆ ਗਿਆ ਕੈਮੀਕਲ ਸਾਡੇ ਸਰੀਰ ਲਈ ਹਾਨੀਕਾਰਕ ਹੈ, ਜੋ ਸਾਡੇ ਸਰੀਰ ਨੂੰ ਮਾਫਕ ਨਹੀਂ ਹੈ। ਉਕਤ ਵਿਅਕਤੀ ਦੇ juice ਦੇ ਸੈਂਪਲ ਭਰੇ ਗਏ ਹਨ, ਜਿਸ ਦੀ ਰਿਪੋਰਟ ਆਉਣ ਤੇ ਉਸ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਕਿਹੜੇ ਅਹੁਦੇ ਤੇ?
ਮੈਡੀਕਲ ਅਫਸਰ।
ਕੀ ਮਾਮਲਾ ਸੀਗਾ ਜਿੱਥੇ ਇੱਕ juice ਦੀ ਦੁਕਾਨ ਲੱਗੀ ਹੋਈ ਸੀ, ਕੀ ਬਰਾਮਦ ਹੋਇਆ, ਕੀ ਮਾਮਲਾ?
ਐਕਚੁਅਲੀ ਇੱਥੇ ਸਾਡਾ ਮੈਡੀਕਲ ਕੈਂਪ ਲੱਗਾ ਹੋਇਆ ਸੀਗਾ ਤੇ ਮੈਡੀਕਲ ਕੈਂਪ ਦੇ ਦੌਰਾਨ ਜਦੋਂ ਅਸੀਂ ਦੇਖਿਆ ਵੀ ਇਹ ਬੰਦਾ ਪ੍ਰੋਡਕਟ ਪਾ ਕੇ ਬਣਾ ਰਿਹਾ ਹੈਗਾ ਵਾ, ਉਹਦੇ ਰਿਗਾਰਡਿੰਗ ਅਸੀਂ ਆਪਣੀ ਟੀਮ ਨੇ ਅਲਰਟ ਕੀਤਾ ਤੇ ਨਾਲ ਦੀ ਨਾਲ ਹੀ ਸੈਂਪਲ ਲਿਆ ਗਿਆ, ਜੋ ਕਿ ਉਹਦਾ ਸੈਂਪਲ ਲੈ ਲਿੱਤਾ ਗਿਆ ਵਾ ਤੇ ਉਹਦੇ ਰਿਪੋਰਟ ਦੇ ਪੋਜ਼ਿਟਿਵ ਪਾਈ ਗਈ ਹੈ ਤੇ ਬਾਕੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਤਾ ਹੈਗਾ ਤੇ ਜੋ ਇਹਦੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਕਿੰਨਾ ਕੁ juice ਤਿਆਰ ਕੀਤਾ ਜਾ ਰਿਹਾ ਸੀਗਾ, ਕਿੰਨਾ ਕੁ ਰੰਗ ਸੀਗਾ ਜਿਹੜਾ ਪਾਇਆ ਗਿਆ?
ਰੰਗ ਕੁਆਂਟੀਟੀ ਮੇਰੇ ਖਿਆਲ ਲੀਟਰ ਦੇ ਨੀਅਰ ਅਬਾਊਟ ਹੋਊਗਾ ਅਪਰੋਕਸੀਮੇਟਲੀ, ਠੀਕ ਹੈ ਜੀ। ਤੇ juice ਇਹਦੇ ਕੋਲ ਸੀਗਾ ਦੋ ਤਿੰਨ ਜੱਗ ਇੰਨੇ ਹੋਣਗੇ ਮੋਸਟ।
ਕਿੰਨਾ ਕੁ ਨੁਕਸਾਨਦਾਈ ਹੈ ਉਹ ਜੇ juice ਦੇ ਵਿੱਚ ਮਿਲਾ ਦਿੱਤਾ ਜਾਂਦਾ?
ਦੇਖੋ ਜੀ, ਕੋਈ ਵੀ ਚੀਜ਼ ਆਪਾਂ ਬਾਡੀ ਦੇ ਉਲਟ ਖਾਂਦੇ ਹੈਗੇ, ਨੁਕਸਾਨਦਾਈ ਤਾਂ ਹੈਗੀ ਹੈਗੀ ਹੈ ਨਾ। ਤੇ ਜਿਹੜੀ ਆਪਣੀ ਬਾਡੀ ਨੂੰ ਐਕਸੈਪਟ ਨਹੀਂ ਕਰ ਪਾਉਂਦੀ ਹੈਗੀ, ਵਧੀਆ ਨਹੀਂ ਹੈਗੀ, ਉਹਦਾ ਨੁਕਸਾਨ ਉਹਨੇ ਸਾਈਡ ਇਫੈਕਟ ਤਾਂ ਹੋਣੇ ਹੀ ਹੋਣੇ ਹੈਗੇ ਆ।
ਕੀ ਕਾਰਵਾਈ ਜਿਹੜੀ ਹੈ, ਕਾਨੂੰਨੀ ਕਾਰਵਾਈ?
ਉਹ ਐਕਚੁਅਲੀ ਅਸੀਂ ਆਪਣੇ ਉੱਚ ਅਧਿਕਾਰੀ ਨੂੰ ਦੱਸਤਾ ਹੈਗਾ ਵਾ ਤੇ ਸੈਂਪਲ ਵੀ ਲੈ ਲਿਆ ਗਿਆ ਹੈ, ਵੈਨ ਤੁਹਾਡੇ ਸਾਹਮਣੇ ਹੀ ਹੈ ਨਾ, ਤੇ ਜੋ ਹੋਊਗਾ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕੀ ਮਾਮਲਾ ਸੀਗਾ ਇੱਕ juice ਵਾਲੀ ਜਿਹੜੀ ਰੇਹੜੀ ਲਈ ਗਈ ਹੈ ਇੱਥੇ?
ਜਿਵੇਂ ਤੁਸੀਂ ਦੇਖ ਰਹੇ ਹੋ ਵੀ ਆਸੇ-ਪਾਸੇ ਕਾਫੀ ਰੇਹੜੀਆਂ ਲੱਗੀਆਂ, ਫਰੂਟ ਦੀਆਂ ਲੱਗੀਆਂ ਹੋਈਆਂ ਨੇ, ਮੋਰਿੰਡਾ ਵਗੈਰਾ ਦੀ ਲੱਗੀਆਂ ਹੋਈਆਂ ਨੇ। ਇੱਥੇ ਇੱਕ ਰੇਹੜੀ ਲੱਗੀ ਹੋਈ ਸੀ ਸਵੇਰ ਦੀ juice ਵਾਲੀ, ਜਿਹੜਾ ਕਿ ਆਪਾਂ ਕਿੰਨੂਆਂ ਦਾ juice ਤਿਆਰ ਕਰਦੇ ਹਾਂ। ਮੈਂ ਗੱਡੀ 'ਚ, ਆਪਣੀ ਸਰਕਾਰੀ ਗੱਡੀ 'ਚ ਬੈਠਾ ਥੋੜਾ ਚੋਰ ਨਿਗਾਹ ਨਾਲ ਦੇਖ ਰਿਹਾ ਸੀ। ਜਿਹੜਾ ਇਹਨੇ ਆਪਣੀ ਦੁਕਾਨ ਵਾਸਤੇ ਦੋ ਜਿਹੜੇ ਡੈਸਕ ਲਿਆਂਦੇ ਸੀ, ਬੈਂਚ, ਟੈਂਟ ਹਾਊਸ ਤੋਂ ਲਿਆ ਕੇ, ਉਹਦੇ ਆੜ ਵਿੱਚ ਛੁਪਾ ਕੇ ਇੱਕ ਡਰਮ ਸੀਗਾ। ਇਹ ਡਰਮ ਦੇ ਵਿੱਚ ਨਾ ਹਰ 5-7 ਮਿੰਟ ਬਾਅਦ ਇੱਕ ਛਿੜਕਣ ਵਾਲਾ ਪਾਊਡਰ, ਜਿਹੜਾ ਕਿ ਕਾਗਜ਼ ਦੇ ਵਿੱਚ ਸੀਗਾ, ਕੋਈ ਸੰਤਰੀ ਰੰਗ ਦਾ ਹੋਊਗਾ, ਉਹ ਪਾਊਡਰ ਛਿੜਕਾ ਕੇ ਪਾਣੀ ਪਾ ਕੇ ਰੰਗ ਤਿਆਰ ਕਰਦਾ ਸੀਗਾ। ਜਿਸ ਤਰ੍ਹਾਂ ਹੁਣ ਚਾਰ ਪੰਜ ਲੇਡੀਜ਼ ਆ ਗਈਆਂ ਪਿੰਡ ਦੀਆਂ, ਇਹਨੇ ਫਟਾਫਟ ਦੋ ਜਾਂ ਤਿੰਨ ਕਿੰਨੂਆਂ ਦੇ ਵਿੱਚ ਹੀ ਚਾਰ ਗਲਾਸ ਹਾਰ ਦੇਣੇ ਆ, ਠੀਕ ਹੈ ਜੀ। ਤੇ ਮੈਨੂੰ ਸ਼ੱਕ ਪਿਆ, ਮੈਂ ਨੇੜੇ ਗਿਆ ਤਾਂ ਉਹੀ ਗੱਲ ਹੋਈ ਵੀ ਉਹ ਡਰਮ ਦੇ ਵਿੱਚ ਪਾਣੀ ਦੇ ਵਿੱਚ ਉਹ ਰੰਗ ਘੋਲਿਆ ਹੋਇਆ, ਨਾਲ ਹੀ ਇਹਨੇ ਪੁੜੀ ਲਕੋਈ ਹੋਈ, ਉਹ ਰੰਗ ਵਾਲੀ ਪੁੜੀ ਹੈ, ਰੰਗ ਵਾਲੀ ਪੁੜੀ ਤੇ ਉਹ ਘੋਲਿਆ ਹੋਇਆ ਪਾਣੀ। ਮੈਂ ਹੈਲਥ ਵਾਲਿਆਂ ਦੇ ਹੈਂਡਓਵਰ ਕਰਤਾ ਜੀ। ਹੈਲਥ ਵਾਲਿਆਂ ਨੇ ਉਸੇ ਟਾਈਮ ਲੈਬੋਰਟਰੀ ਬੁਲਾ ਲਈ FSI ਵਾਲੀ, ਠੀਕ ਹੈ ਜੀ। ਇਸ ਕਰਕੇ ਇਹ ਤਾਂ ਜ਼ਹਿਰ ਵੇਚ ਰਿਹਾ ਲੋਕਾਂ ਨੂੰ ਦਿਨ ਦੇ ਵਿੱਚ ਹੀ। ਹੁਣ ਪੇਂਡੂ ਲੇਡੀਜ਼ ਨੂੰ ਕੀ ਪਤਾ ਜੀ, ਚਾਰ ਗਲਾਸ ਇਹਨੇ ਤਿਆਰ ਕਰਤੇ ਦੋ ਕਿੰਨੂਆਂ ਚੋਂ ਹੀ। ਤੇ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹੜਾ ਇਹ ਬਹੁਤ ਹੀ ਲੋ ਸਟੈਂਡਰਡ ਦਾ ਰੰਗ ਹੁੰਦਾ, ਜਿਹੜਾ ਲੋ ਸਟੈਂਡਰਡ ਦਾ, ਜੇ ਲੇਡੀ ਜਿਹੜੀ ਹੈ ਗਰਭਵਤੀ ਔਰਤ ਪੀ ਲਵੇ ਤਾਂ ਬਹੁਤ ਨੁਕਸਾਨਦਾਇਕ ਹੈ ਇਹਦੇ ਨਾਲ। ਤੇ ਸ਼ਰੇਆਮ ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਵੇਚ ਰਿਹਾ ਇਹ। ਤੇ ਮੈਂ ਆਪਣਾ ਫਰਜ਼ ਸਮਝਿਆ, ਹੈਲਥ ਵਾਲੇ ਸੱਦ ਲਏ ਤੇ ਨਾਲ ਹੀ ਜਿਹੜੀ ਆਹ ਆਪਣੀ ਮੋਬਾਈਲ ਲੈਬੋਰਟਰੀ ਸੱਦ ਲਈ, ਠੀਕ ਹੈ ਜੀ। ਹੁਣ ਮੋਬਾਈਲ ਲੈਬੋਰਟਰੀ ਵਾਲੇ ਸਾਨੂੰ ਰਿਜ਼ਲਟ ਦੱਸਣਗੇ ਇਹਦਾ, ਇਹਦੇ ਖਿਲਾਫ ਹੈਲਥ ਡਿਪਾਰਟਮੈਂਟ ਕਾਰਵਾਈ ਕਰੇਗਾ।
ਗ੍ਰਿਫਤਾਰ ਕਰ ਲਿਆ ਬੰਦਾ?
ਹੈਲਥ ਡਿਪਾਰਟਮੈਂਟ ਨੇ ਕਾਰਵਾਈ ਕਰਨੀ ਸਾਰੀ, ਠੀਕ ਹੈ ਜੀ। ਹੈਲਥ ਡਿਪਾਰਟਮੈਂਟ ਇਹਦਾ ਚਲਾਨ ਕਰੇ, ਉਹ ਜਿਹੜਾ ਸੈਂਪਲ ਦੇ ਵਿੱਚ ਜੋ ਕੁਝ ਵੀ ਆਉਂਦਾ ਆ, ਜੋ ਵੀ ਕੰਟੈਂਟ ਆਉਂਦੇ ਨੇ, ਉਹਦੇ ਮੁਤਾਬਕ ਇਹਦਾ ਚਲਾਨ ਹੋਊਗਾ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਉਹ ਹੋਣੀ ਚਾਹੀਦੀ ਹੈ।